ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬੜੀ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਾਇਰਲ ਹੋਣ ਦਾ ਕਾਰਨ ਇਹ ਹੈ ਕਿ ਵੀਡੀਓ ਦੇ ਵਿੱਚ ਇੱਕ ਔਰਤ ਗੱਡੀ ਦੇ ਬੋਨਟ ਦੇ ਉੱਪਰ ਬੈਠ ਕੇ ਆਪਣੇ ਜਨਮ ਦਿਨ ਦਾ ਕੇਕ ਕੱਟ ਰਹੀ ਹੈ ਤੇ ਉਸ ਤੋਂ ਵੀ ਜ਼ਿਆਦਾ ਇਹ ਵੀਡੀਓ ਵਾਇਰਲ ਹੋਣ ਦਾ ਵੱਡਾ ਕਾਰਨ ਇਹ ਹੈ ਕਿ ਇਸ ਗੱਡੀ, ਇਹ ਸਰਕਾਰੀ ਗੱਡੀ ਦੱਸੀ ਜਾ ਰਹੀ ਹੈ, ਗੱਡੀ ਦੇ ਉੱਪਰ ਨੀਲੀ ਬੱਤੀ ਲੱਗੀ ਹੋਈ ਹੈ ਤੇ ਉਸ ਤੋਂ ਬਾਅਦ ਜਿਹੜੀ ਇਹ ਔਰਤ ਆ DSP ਦੀ ਪਤਨੀ ਦੱਸਿਆ ਜਾ ਰਿਹਾ, ਜੋ ਕਿ ਛੱਤੀਸਗੜ੍ਹ ਦੇ ਇੱਕ ਬਲੋਦ ਇਲਾਕੇ ਦੇ ਵਿੱਚ ਜਿਹੜਾ DSP ਤਾਇਨਾਤ ਹੁੰਦਾ, ਉਸ ਦੀ ਪਤਨੀ ਆ, ਜੋ ਕਿ ਆਪਣਾ ਜਨਮ ਦਿਨ ਮਨਾ ਰਹੀ ਆ, ਸਰਕਾਰੀ ਗੱਡੀ ਦੇ ਬੋਨਟ ਤੇ ਬੈਠ ਕੇ ਜਿਹੜਾ ਕੇਕ ਕੱਟ ਰਹੀ ਆ ਤੇ ਉਸ ਤੋਂ ਬਾਅਦ ਫਿਰ ਗੱਡੀ ਦੀਆਂ ਟਾਕੀਆਂ ਖੋਲ ਕੇ ਸਾਰਾ ਪਰਿਵਾਰ ਉਸ ਦੇ ਉੱਪਰ ਜਿਹੜਾ ਘੁੰਮਣ ਦੀ ਕੋਸ਼ਿਸ਼ ਕਰ ਰਿਹਾ, ਜਾਣੀ ਕਿ ਜਿਹੜਾ ਕਾਨੂੰਨ ਆ ਨਿਯਮਾਂ ਦੀਆਂ ਧੱਜੀਆਂ ਉਡਾਉਂਦਾ ਇਹ ਪਰਿਵਾਰ ਨਜ਼ਰ ਆ ਰਿਹਾ। ਤਾਂ ਲੋਕ ਇਸ ਵੀਡੀਓ ਨੂੰ ਵਾਇਰਲ ਕਰਕੇ ਅੱਗੇ ਤੋਂ ਅੱਗੇ ਸ਼ੇਅਰ ਕਰਕੇ ਸਵਾਲ ਕਰ ਰਹੇ ਨੇ, ਕੀ ਹੁਣ ਇਹਨਾਂ ਦੇ ਉੱਪਰ ਕਾਰਵਾਈ ਹੋਵੇਗੀ? ਕੀ ਜਿਹੜੇ ਕਾਨੂੰਨ ਨੇ ਸਿਰਫ ਆਮ ਲੋਕਾਂ ਦੇ ਲਈ ਨੇ? ਕੀ ਜੇਕਰ ਕੋਈ ਸਰਕਾਰੀ ਮੁਲਾਜ਼ਮ ਲੱਗਿਆ, ਕੋਈ DSP ਲੱਗਿਆ, ਉਹਨਾਂ ਦੇ ਲਈ ਕੋਈ ਕਾਨੂੰਨ ਨਹੀਂ ਹੈ? ਲੋਕ ਇਸ ਵੀਡੀਓ ਨੂੰ ਵਾਇਰਲ ਕਰਦੇ ਹੋਏ ਬਹੁਤ ਸਾਰੇ ਜਿਹੜੇ ਸਵਾਲ ਨੇ ਉਹ ਕਮੈਂਟਾਂ ਦੇ ਵਿੱਚ ਕਰ ਰਹੇ ਨੇ।